ਜੀ, ਅੱਜ ਆਪਾਂ ਤੁਹਾਨੂੰ ਗੋਭੀ ਦੀ ਸਬਜ਼ੀ ਬਣਾਉਣੀ ਦੱਸਾਂਗੇ। ਸੋ ਆਜੋ ਆਪਾਂ ਦੇਖਦੇ ਹਾਂ ਕਿੱਦਾਂ ਬਣਨੀ ਹੈ। ਇੱਕ ਕੜਛੀ ਆਪਾਂ ਜਿਹੜੀ ਸਰ੍ਹੋਂ ਦੇ ਤੇਲ ਦੀ ਲਈ ਆ। ਹੁਣ ਆਪਾਂ ਪਹਿਲਾਂ ਇਹਨੂੰ ਗਰਮ ਹੋਣ ਦੇਣਾ ਕਿਉਂਕਿ ਕੱਚਾਪਣ ਨਿਕਲ ਜੂਗਾ। ਗੋਭੀ ਲਈ ਆ, ਆਲੂ ਤੇ ਥੋੜ੍ਹੀ ਜਿਹੀ ਸਾਡੇ ਕੋਲ ਬੰਦ ਗੋਭੀ ਪਈ ਸੀ, ਸੋ ਉਹ ਵੀ ਵਿੱਚ ਹੀ ਪਾਤੀ। ਮੈਂ ਕਿਹਾ ਅਸੀਂ ਚੀਜ਼ਾਂ ਨੂੰ ਵੇਸਟ ਨਹੀਂ ਕਰਦੇ, ਨਹੀਂ ਤਾਂ ਸਾਡੀ ਮੰਮੀ। ਚਲੋ ਜੀ, ਆਪਣਾ ਤੇਲ ਜਿਹੜਾ ਗਰਮ ਹੋ ਗਿਆ, ਆਪਾਂ ਵਿੱਚ ਪਾ ਦੇਣਾ ਤੜਕਾ ਜਿਹੜਾ ਵੀ ਕੱਟਿਆ ਹੋਇਆ ਸੀਗਾ। ਸੋ ਟਮਾਟਰ ਨਹੀਂ ਆਪਾਂ ਪਾਇਆ ਕਿਉਂਕਿ ਗੋਭੀ ਦਾ ਨਾ ਸਵਾਦ ਜਿਹਾ ਫਿਰ ਹੋਰ ਹੀ ਲੱਗਦਾ ਮੈਨੂੰ, ਇਸ ਵਜ੍ਹਾ ਕਰਕੇ ਅਸੀਂ ਟਮਾਟਰ ਨਹੀਂ ਪਾਇਆ। ਹਰੀ ਮਿਰਚ, ਲਸਣ ਤੇ ਪਿਆਜ਼ ਪਾਏ ਆ। ਵਿੱਚ ਦਾ ਤੇਲ ਪਿਆ। ਜਿਹੜਾ ਤੜਕਾ ਭੁੰਨ ਕੇ ਹੋ ਗਿਆ ਤਿਆਰ, ਪਿੰਕਿਸ਼ ਜਿਹੇ ਕਰਨੇ ਆ ਬਸ, ਜ਼ਿਆਦਾ ਨਹੀਂ ਆਪਾਂ ਬਰਾਊਨ ਕਰਨੇ, ਕਿਉਂਕਿ ਜਿਹੜੀ ਸੁੱਕੀ ਸਬਜ਼ੀ ਉਹ 'ਚ ਜ਼ਿਆਦਾ ਮੈਂ ਬਰਾਊਨ ਨਹੀਂ ਕਰਦੀ ਹੈਗੀ, ਕਿਉਂਕਿ ਉਹਦੇ ਵਿੱਚ ਕਿਹੜਾ ਤਰਨੇ ਹੁੰਦੇ ਆ ਉੱਪਰ ਹੀ ਉੱਪਰ, ਤਾਂ ਕਰਕੇ। ਸੋ ਆਪਾਂ ਹੁਣ ਜਿਹੜੇ ਨਮਕ ਤੇ ਲੈਣੇ ਆ, 2 ਚਮਚ ਨਮਕ ਪਾਉਣਾ। ਮਿਕਸ ਕਰ ਦੇਣਾ, ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਹੁਣ ਆਪਾਂ ਜਿਹੜੀ, ਲਓ ਜੀ, ਆਪਾਂ ਇਹਨੂੰ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜੀ ਆਪਾਂ ਗੋਭੀ ਪਾ ਦੇਣੀ। ਗੋਭੀ ਨਾ ਥੋੜ੍ਹੀ ਜਿਹੀ ਗੰਦੀ ਜਿਹੀ ਸੀਗੀ, ਫਿਰ ਆਪਾਂ ਪਾਣੀ, ਲੂਣ ਵਾਲੇ ਪਾਣੀ 'ਚ ਉਬਾਲ ਲਿਆ ਸੀ ਇਹਨੂੰ, ਤਾਂ ਕਰਕੇ ਫਿਰ ਸਾਫ਼ ਹੋ ਗਈ। ਕੋਈ ਇਹਦੀ ਮਿੱਟੀ ਮੁੱਟੀ ਲੱਗੀ ਹੁੰਦੀ ਆ, ਸਾਫ਼ ਹੋ ਜਾਂਦੀ ਹੈ, ਜਾਂ ਕੋਈ ਸੀ ਮਿੱਟੀ ਕਰਕੇ ਫਿਰ ਮੈਂ ਇਸ ਕਰਕੇ ਇਹਨੂੰ ਕਰ ਲਿਆ। ਸੋ ਹੁਣ ਆਪਾਂ ਇਹਨੂੰ ਸਿਰਫ 10 ਸਕਿੰਟ ਲਈ ਇੱਦਾਂ ਹੀ ਪਕਾਉਣਾ ਹੁੰਦਾ ਬਿਨਾਂ ਪਾਣੀ ਤੋਂ, ਫਿਰ ਜਿਹੜੀ ਆਪਣੀ ਗੋਭੀ ਦੀ ਸਬਜ਼ੀ ਆ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਹਲਦੀ ਘੱਟ ਲੱਗਦੀ। ਲਓ ਜੀ, ਸਬਜ਼ੀ ਨੂੰ ਆਪਣੀ 10 ਸਕਿੰਟ ਹੋ ਗਏ ਪੱਕਦੀ ਨੂੰ। ਸੋ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ ਵਾ। ਮੈਂ ਅੱਧਾ ਕੁ ਕੱਪ ਜਿਹੜਾ ਪਾਣੀ ਦਾ ਪਾਉਂਗੀ, ਕਿਉਂਕਿ ਜਿਹੜੀ ਗੋਭੀ ਘੁਲ ਜਿਹੀ ਜਾਂਦੀ ਹੈ ਨਾ, ਫਿਰ ਉਹ ਵਧੀਆ ਨਹੀਂ ਲੱਗਦੀ ਖਾਣ ਨੂੰ, ਨਾ ਦੇਖਣ ਨੂੰ ਸੋਹਣੀ ਲੱਗਦੀ ਹੈ। ਸੋ ਇਸ ਵਜ੍ਹਾ ਕਰਕੇ ਆਪਾਂ ਇਸ ਤਰ੍ਹਾਂ ਹੀ। ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲੈਣਾ ਵਾ ਭਾਫ 'ਚ। ਉਹ ਥਾਲੀ ਫੜਾਈ ਪੁੱਤ, ਹੋਰ ਪਈ। ਆਪਾਂ ਇਹਨੂੰ ਢੱਕ ਕੇ ਪਕਾ ਲੈਣਾ 30 ਕੁ ਮਿੰਟ ਲਈ, ਸਲੋ ਫਲੇਮ ਤੇ ਪਕਾਵਾਂਗੇ। ਫਿਰ ਆਪਾਂ ਬਾਅਦ 'ਚ ਦਿਖਾਉਂਦੇ ਤੁਹਾਨੂੰ ਆਪਣੀ ਗੋਭੀ ਦੀ ਸਬਜ਼ੀ ਜਦੋਂ ਬਣ ਕੇ ਤਿਆਰ ਹੋ।